ਕਹਿ ਨਾਨਕ ਸਤਨਾਮ ਮੇਰਾ ਆਧਾਰ,
ਸਤਿਨਾਮ ਆਧਾਰ, ਮੇਰੇ ਭੁੱਖਾਂ ਸਭ ਗਵਾਰ।
ਅਨੰਦ ਸੁਣੋ ਵਡ ਭਾਗਿਓ ਸੰਤਾਇਆ, ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ
ਭਏ ਸਾਚੇ ਪੂਰੇ ਪੋਤੇ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਪ੍ਰਭ ਦੇ ਜਾਏ ਕਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜੂਰ। ਮਰੈ ਸੂਰ ਉਤਾਰੀ ਨਹੀਂ ਜਾਣੀ ਨਾਨਕ ਦਾਸ। ਤੁਧ ਆਗੈ ਅਰਦਾਸ ਹਮਾਰੀ ਜੀਉ ਪਿੰਡ।
ਪਿੱਛੇ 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 ਬੜਾ ਜੀ, ਫਿਰ ਕੀ ਹੋ ਗਿਆ? ਸਾਹਮਣੇ ਦੇਖੋ ਇੱਧਰ ਭਾਈ, ਪਿੱਛੇ ਸਰ, ਸਾਹਮਣੇ ਹੋ।
ਸਰ, ਸਾਹਮਣੇ ਦੇਖਿਓ ਜੀ।
ਸਰ, ਇੱਧਰ ਦੇਖਿਓ ਜੀ ਪਲੀਜ਼। ਸਰ, ਇੱਧਰ ਜੀ।
ਆ ਗਈਆਂ, ਬਸ ਕਰ ਹੁਣ।
ਆ ਗਿਆ। ਸਰ, ਦੇਖੋ ਜੀ ਇੱਧਰ।
ਸਰ, ਇੱਕ ਮਿੰਟ, ਸਾਹਮਣੇ ਦੇਖਣਾ ਸਰ ਇੱਧਰ।
ਨਹੀਂ, ਬਾਈਟ ਕਰ ਲਿਓ ਪਹਿਲਾਂ।
ਸਰ, ਦੇਖੋ ਜੀ ਇੱਧਰ, ਆਪਾਂ ਨੂੰ ਪਤਾ ਲੱਗੇ।
ਛੱਡੇ ਮਾਰ ਪਿੱਛੇ।
ਨਹੀਂ, ਬਾਈਟ ਕਰ ਲਿਓ।
ਹਰਦੀਪ ਜੀ, ਸਰ ਕਰੋ ਕਿਰਪਾ, ਕਿਉਂਕਿ ਸਾਡੀ ਹੁਣ ਟੀਮ ਤਾਂ ਰਾਹ 'ਚ ਰਹਿ ਗਈ ਹੈ। ਅੱਗੇ ਦੇਖੋ ਭੀੜ।
ਨਾ, ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸਾਰੇ ਇਲਾਕਾ ਵਾਸੀ ਬਹੁਤ ਖੁਸ਼ੀ ਦੇ ਸਮੇਂ ਤੇ ਪਾਤੜਾਂ ਮਾਰਕੀਟ ਕਮੇਟੀ ਦੇ ਨਵੇਂ ਨਿਯੁਕਤ ਹੋਏ ਚੇਅਰਮੈਨ ਸਰਦਾਰ ਮਹਿੰਗਾ ਸਿੰਘ ਜੀ ਬਰਾੜ ਸਾਹਿਬ, ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਉਣ ਲਈ ਮੇਰੇ ਨਾਲ ਮਾਣਯੋਗ ਚੇਅਰਮੈਨ ਮੰਡੀ ਬੋਰਡ ਸਰਦਾਰ ਹਰਚੰਦ ਸਿੰਘ ਜੀ ਬਰਸਰ ਸਾਹਿਬ, ਮਾਣਯੋਗ ਐਮਐਲਏ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ, ਮਾਣਯੋਗ ਐਮਐਲਏ ਸਰਦਾਰ ਚੇਤਨ ਸਿੰਘ ਜੀ ਜੌੜੇ ਮਾਜਰਾ, ਚੇਅਰਮੈਨ ਸੰਧੂ ਸਾਹਿਬ, ਇਸ ਇਲਾਕੇ ਦੇ ਬਹੁਤ ਹਰਮਨ ਪਿਆਰੇ ਔਰ ਸਾਡੀ ਵਿਧਾਨ ਸਭਾ ਦੇ ਮਾਣਯੋਗ ਮੈਂਬਰ ਐਮਐਲਏ ਜਿਹੜੇ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਇਸ ਦਿਨ ਵਾਸਤੇ ਮੈਨੂੰ ਹੁਕਮ ਕੀਤਾ ਸੀ, ਤੁਹਾਡੇ ਵਿੱਚ ਹਾਜ਼ਰ ਹੋਇਆ। ਔਰ ਇੱਕ ਬਹੁਤ ਜਿਹੜੀ ਅਹਿਮ ਜ਼ਿੰਮੇਵਾਰੀ ਹੈ ਚੇਅਰਮੈਨ ਮਾਰਕੀਟ ਕਮੇਟੀ ਦੀ ਕਿ ਜਿੱਥੇ ਕਿਸਾਨੀ ਨਾਲ ਜੁੜੇ ਮਸਲੇ, ਜਿੱਥੇ ਮਜ਼ਦੂਰਾਂ ਨਾਲ ਔਰ ਸ਼ਹਿਰ ਦੇ ਜਿਹੜੀ ਮੰਡੀ ਹੈ, ਮੰਡੀ ਦੇ ਨਾਲ ਜਿਹੜੇ ਸ਼ਾਹੂਕਾਰ ਆੜ੍ਹਤੀਏ ਸਾਡੇ ਭਰਾ ਔਰ ਇੱਥੋਂ ਦੇ ਮਜ਼ਦੂਰ, ਇਹ ਸਾਰਿਆਂ ਨੂੰ ਜਿਹੜੀ ਇੱਕ ਮੁਖੀ ਦੇ ਰੂਪ ਵਿੱਚ ਸੰਭਾਲਣਾ ਹੁੰਦਾ ਹੈ। ਬਹੁਤ ਸਾਰੀਆਂ ਸਮੱਸਿਆਵਾਂ ਸਾਡੀ ਇਹ ਮੰਡੀ ਔਰ ਇਹਦਾ ਜਿਹੜਾ ਇਹਦਾ ਪ੍ਰਬੰਧ ਕਰਨੇ, ਜਦੋਂ ਫਸਲਾਂ ਆਉਂਦੀਆਂ ਇਹਦੀ ਲੋੜ ਹੈ ਜਿਹੜੀ, ਚਾਹੇ ਉਹ ਬਿਜਲੀ ਦੀ ਹੈ, ਪਾਣੀ ਦੀ ਹੈ, ਸੁੱਖ ਸਹੂਲਤ ਹੈ ਕਿਸਾਨਾਂ ਵਾਸਤੇ, ਬਾਹਰੋਂ ਆਏ ਲੋਕਾਂ ਵਾਸਤੇ, ਇੱਥੋਂ ਦਿਆਂ ਵਾਸਤੇ ਔਰ ਹੋਰ ਵੀ, ਉਹ ਸਾਰਾ ਕੁਝ ਮੰਡੀਕਰਨ ਬੋਰਡ ਨੇ ਕਰਨਾ ਹੁੰਦਾ, ਜਿਹੜਾ ਕਿ ਚੇਅਰਮੈਨ ਸਾਹਿਬ ਦੇ ਜਿਵੇਂ ਕਿ ਹੁਣ ਸਰਦਾਰ ਮਹਿੰਗਾ ਸਿੰਘ ਜੀ ਬਣੇ, ਇਹਨਾਂ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਮੈਂ ਆਸ ਉਮੀਦ ਰੱਖਦਾ ਕਿ ਗੁਰੂ ਮਹਾਰਾਜ ਜਿਸ ਤਰ੍ਹਾਂ ਵਡਿਆਈ ਬਖਸ਼ੀ ਹੈ ਇਹਨਾਂ ਨੂੰ, ਉਸੇ ਤਰ੍ਹਾਂ ਹੀ ਇਹ ਸੇਵਾ ਇਹਨਾਂ ਤੋਂ ਬਲ ਦੇ ਕੇ ਪੂਰੀ ਇਮਾਨਦਾਰੀ ਨਾਲ ਲੋਕਾਂ ਵਿੱਚ ਕਰਵਾਉਣ ਦੀ ਕਿਰਪਾ ਕਰਨ।
ਸਰ, ਇੱਕ ਮੰਡੀ ਦਾ ਐਲਾਨ ਤੁਸੀਂ ਕੀਤਾ ਜੀ ਮੰਡੀ ਬਾਰੇ।
ਇਸ ਮੰਡੀ ਦਾ ਐਲਾਨ ਦੀ ਗੱਲ ਹੈ ਵੀ ਐਮਐਲਏ ਸਾਹਿਬ ਕਾਫੀ ਚਿਰ ਦੇ ਜਦੋਂ ਤੋਂ ਹੀ ਵਿਧਾਨ ਸਭਾ ਲਈ ਚੁਣੇ ਗਏ ਆ, ਉਦੋਂ ਤੋਂ ਪੂਰਾ ਜ਼ੋਰ, ਜਦੋਂ ਮੈਂ ਮੰਤਰੀ ਬਣਿਆ ਪਹਿਲਾਂ ਹੀ ਇਹਨਾਂ ਨੇ ਇੱਕੋ ਮੰਗ ਲੈ ਕੇ ਆਂਦੀ ਸੀ ਔਰ ਉਸ ਲਈ ਸਾਡੇ ਵੱਲੋਂ ਪੂਰੀ ਕਾਰਵਾਈ ਜਿਹੜੀ ਜਿੰਨੀਆਂ ਉਹਦੀਆਂ ਲੋੜੀਂਦੀਆਂ ਲੋੜਾਂ ਹੈਗੀਆਂ ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਉਹਨੂੰ ਜਲਦੀ ਪੂਰਾ ਕਰਕੇ, ਮੈਂ ਸਮਝਦਾ ਕਿ ਮੰਡੀ ਬਹੁਤ ਥੋੜ੍ਹੀ ਪੈ ਗਈ ਹੈ, ਇਹ ਮੇਰੇ ਖਿਆਲ ਪੰਜਾਂ ਸੱਤਾਂ ਏਕੜਾਂ 'ਚ ਹੈ ਤੇ ਜਿਸ ਤਰ੍ਹਾਂ ਫਸਲਾਂ ਆਉਣ ਲੱਗ ਗਈਆਂ ਔਰ ਅਸੀਂ ਇਹਦਾ ਰੈਵਨਿਊ ਇਕੱਠਾ ਕਰਨ ਦੇ ਲਈ ਬਹੁਤ ਖੁੱਲ੍ਹੀ ਤੇ ਵੱਡੀ ਮੰਡੀ ਬਣਾਵਾਂਗੇ।
ਸਰ, ਇੱਕ ਸੈਂਟਰ ਨੇ ਜੋ ਪੈਸੇ ਨੱਪੇ ਹੋਏ, ਉਹਦੇ ਬਾਰੇ ਕੀ ਚਾਰਾਜੋਈ ਕਰ ਰਹੇ ਹੋ?
ਦੇਖੋ ਜੀ, ਚਾਰਾਜੋਈ ਆਪਣੇ ਤੌਰ ਤੇ ਬੇਨਤੀਆਂ ਤਾਂ ਬਹੁਤ ਕਰਦੇ ਰਹੇ ਆ ਸਰਕਾਰ ਵੱਲੋਂ। ਸਰਦਾਰ ਭਗਵੰਤ ਸਿੰਘ ਮਾਨ ਵੀ ਜਿਹੜੇ ਪਹਿਲਾਂ ਮੇਰੇ ਤੋਂ ਮੰਤਰੀ ਸਾਹਿਬਾਨ ਉਹ ਵੀ ਸਨ ਔਰ ਮੈਂ ਵੀ, ਉਹ ਪਰ ਅਜੇ ਤੇ ਟਾਲ ਮਟੋਲ ਨਾਲ ਹੀ ਉੱਥੋਂ ਚੱਲਦਾ ਰਿਹਾ। ਹੁਣ ਸੁਪਰੀਮ ਕੋਰਟ ਵਿੱਚ ਵੀ ਇਸ ਕੇਸ ਪਾਇਆ ਗਿਆ ਕਿ ਸਾਡੀ ਆਪਣੀ ਫੀਸ ਹੈ, ਅਸੀਂ ਉਹਨਾਂ ਤੋਂ ਕੋਈ ਗ੍ਰਾਂਟ ਨਹੀਂ ਮੰਗਦੇ, ਸਾਡੀ ਇਕੱਠੀ ਕੀਤੀ ਹੋਈ ਫੀਸ ਹੈ ਜਿਹੜੀ ਸਾਨੂੰ ਮਿਲਣੀ ਹੁੰਦੀ ਹੈ ਤੇ ਉਹ ਦੇ ਦੇਣ।
ਅਸੀਂ ਤਾਂ ਇਹੀ ਆਸ ਉਮੀਦ ਰੱਖਦੇ ਹਾਂ। ਹਿੰਦੁਸਤਾਨ ਦਾ ਇੱਕ ਪੰਜਾਬ ਜਿਹਨੂੰ ਜਿਹਨੂੰ ਕਹਿੰਦੇ ਆ ਅਹਿਮ ਸੂਬਾ, ਚਾਹੇ ਸਾਡੇ ਕੋਲੇ ਜੀਓਗ੍ਰਾਫਿਕਲੀ ਏਰੀਆ ਬਹੁਤ ਘੱਟ ਹੈ, ਪਰ ਇਸ ਦੇਸ਼ ਦੀ ਭੁੱਖ ਕੱਢਣ ਲਈ ਅਸੀਂ ਜਿਹੜਾ ਤਕਰੀਬਨ ਇਕਵੰਜਾ ਪਰਸੈਂਟ ਤੇ ਕਣਕ ਦੇ ਆਪਦੇ ਵੱਲੋਂ ਹਿੱਸਾ ਪਾ ਦਿੰਦੇ ਆ ਔਰ ਇਸੇ ਤਰ੍ਹਾਂ ਚੌਲਾਂ ਵਿੱਚ ਵੀ ਚੌਂਤੀ ਕਿ ਇਕੱਤੀ ਪਰਸੈਂਟ ਪਾਉਂਦੇ
ਮੰਤਰੀ ਸਾਹਿਬ, ਹਲਕਾ ਸ਼ੁਤਰਾਣਾ ਦੀ ਸੜਕਾਂ ਦਾ ਬੁਰਾ ਹਾਲ ਹੈ, ਕੋਈ ਕਦੋਂ ਬਣਦੀ ਸੰਭਾਵਨਾ ਹੈਗੀ ਹੈ ਜਿਹਦੇ?
ਆ। ਜਿਹੜੀ ਕਿਉਂਕਿ ਹੁਣ ਤਕਰੀਬਨ ਪੈਂਤੀ ਸੌ ਕਰੋੜ ਰੁਪਈਆ ਜਿਹੜਾ ਸੜਕਾਂ ਲਈ ਸੈਂਕਸ਼ਨ ਪਰਸੋਂ ਚੌਥੇ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਠੇਕੇਦਾਰਾਂ ਨਾਲ ਵੀ ਮੀਟਿੰਗ ਕੀਤੀ ਸੀ ਤੇ ਪਹਿਲਾਂ ਕੈਬਨਿਟ ਵਿੱਚ ਪਾਸ ਕਰ ਦਿੱਤਾ। ਉਹਦੇ ਵਿੱਚ ਕੁਲਵੰਤ ਸਿੰਘ ਸ਼ੁਤਰਾਣਾ ਹੋਰਾਂ ਦੀਆਂ ਵੀ ਦਿੱਤੀਆਂ ਹੋਈਆਂ ਜਿਹੜੀਆਂ ਸੜਕਾਂ ਹੋਣਗੀਆਂ।
Thank you sir.
ਮੈਂ ਬਹੁਤ ਧੰਨਵਾਦੀ ਹਾਂ ਸਾਡੀ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ, ਤੇ ਸਪੈਸ਼ਲੀ ਧੰਨਵਾਦ ਜਿਹੜੇ ਸਾਡੇ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਸਾਨੂੰ ਆਸ਼ੀਰਵਾਦ ਦੇਣ ਆਏ ਨੇ, ਤੇ ਉਹਨਾਂ ਨਾਲ ਜਿਹੜੇ ਸਾਡੇ ਜ਼ਿਲ੍ਹੇ ਪਟਿਆਲੇ ਤੋਂ ਐਮਐਲਏ ਸਾਹਿਬਾਨ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਬਰਸੜ ਸਾਹਿਬ ਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਆਸ਼ੀਰਵਾਦ ਦਿੱਤਾ ਤੇ ਇੱਥੇ ਬੈਠੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ। ਤੇ ਮੈਂ ਉਮੀਦ ਕਰਾਂਗਾ ਕਿ ਮੈਂ ਲੋਕਾਂ ਦੇ ਜਿਹੜੇ ਮੈਨੂੰ ਇਹ ਉਮੀਦ ਉਮੀਦ ਨਾਲ ਮੈਂ ਬੈਠਾ ਤੇ ਉਹਨਾਂ ਦੇ ਕੰਮ ਆ ਸਕਾਂ।
ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸੜ ਔਰ ਆਪਣੇ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਸੀਗੇ। ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੀ ਟੀਮ ਔਰ ਸਾਡੀਆਂ ਮਾਰਕੀਟ ਕਮੇਟੀਆਂ ਦੇ ਨਵ ਨਿਯੁਕਤ ਚੇਅਰਮੈਨ ਆਏ ਸੀਗੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਸਾਡੇ ਬਲਾਕ ਦੇ ਪ੍ਰਧਾਨ, ਸਾਡੇ ਸਰਪੰਚ ਸਾਹਿਬਾਨ, ਸਾਡੇ ਅਹੁਦੇਦਾਰ ਸਾਹਿਬਾਨ, ਅੱਜ ਸਾਰਿਆਂ ਨੇ ਉਸ ਸੱਜਣ ਨੂੰ ਵਧਾਈਆਂ ਦਿੱਤੀਆਂ ਔਰ ਉਮੀਦ ਕਰਦੇ ਹਾਂ ਕਿ ਮਹਿੰਗਾ ਸਿੰਘ ਬਰਾੜ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਕੰਮ ਕਰੂਗਾ ਔਰ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਆਪਣੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਨਿਭਾਊ।
ਅੱਜ ਦਾ ਦਿਨ ਸਾਡੀ ਮਾਰਕੀਟ ਕਮੇਟੀ ਪਾਤੜਾਂ ਵਾਸਤੇ ਇਤਿਹਾਸ ਵਾਲਾ ਦਿਨ ਹੈ, ਕਿਉਂਕਿ ਪਹਿਲੀ ਵਾਰੀ ਹੋਇਆ ਕਿ ਇੱਕ ਨੌਜਵਾਨ ਆਮ ਘਰਾਂ ਦੇ ਮੁੰਡੇ ਨੂੰ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ। ਮੈਂ ਧੰਨਵਾਦ ਕਰਨਾ ਚਾਹੁੰਦਾ ਪਹਿਲਾਂ ਤਾਂ ਸਾਡੇ ਹਲਕੇ ਦੇ ਵਿਧਾਇਕ ਸਾਹਿਬ, ਜਿਨ੍ਹਾਂ ਨੇ ਹਮੇਸ਼ਾ ਵੱਡੇ ਭਰਾਵਾਂ ਵਾਲਾ ਯੋਗਦਾਨ ਦਿੱਤਾ ਸਾਨੂੰ ਹਮੇਸ਼ਾ, ਔਰ ਸਾਡੇ ਉਸ ਤੋਂ ਵੱਡੀ ਗੱਲ ਸਾਡੀ ਖੇਤੀਬਾੜੀ ਮੰਤਰੀ ਮੀਤ ਸਿੰਘ ਜੀ ਖੁੱਡੀਆਂ ਸਾਹਿਬ, ਹਰਚੰਦ ਬਰਸਟ ਜੀ ਔਰ ਹੋਰ ਸਾਡੇ ਐਮਐਲਏ ਸਾਹਿਬ, ਔਰ ਉਸ ਤੋਂ ਵੀ ਵੱਡੀ ਗੱਲ ਕਿ ਜਿਹੜੇ ਸਾਡੇ ਹਲਕੇ ਦੀ ਕਰੀਮ ਆ, ਸਾਰੀਆਂ ਪਾਰਟੀਆਂ ਦੇ ਆਗੂ ਸਾਹਿਬਾਨ, ਪੰਚ, ਸਰਪੰਚ, ਮੈਂਬਰ ਸਾਹਿਬ, ਕੌਂਸਲਰ, ਵੱਖ-ਵੱਖ ਮੰਡੀਆਂ ਦੇ ਪ੍ਰਧਾਨ ਸਾਹਿਬ ਔਰ ਪੂਰੀ ਅਫਸਰ ਲੌਬੀ, ਸਾਰਿਆਂ ਨੇ ਆ ਕੇ ਜਿਹੜੇ ਮੇਰੇ ਭਰਾ ਮਹਿੰਗਾ ਸਿੰਘ ਬਰਾੜ ਨੂੰ ਅਸ਼ੀਰਵਾਦ ਦਿੱਤਾ।